ਲਓ ਜੀ, ਜਿਹੜਾ ਆਪਾਂ ਤੁਹਾਨੂੰ ਬੱਚਾ ਦਿਖਾਇਆ ਉਸ ਬੱਚੇ ਦੀ ਮਾਂ ਜੇ ਆ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, BORDER VLOG ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ। ਤੇ ਆਪਣੇ ਨਾਲ ਹੈ ਸਰਜੀਤ ਭਾਜੀ ਨੀ, ਠੀਕ ਹੈ ਜੀ। ਲਓ ਜੀ, ਆਪਣੇ ਭਾਜੀ ਨੀ ਇਰਾਕ ਤੋਂ ਆਏ ਨੇ ਤੇ ਇਹ ਆਪਣੇ ਨਾਲ ਬਹੁਤ ਚਿਰ ਦੇ ਜਿਹੜੇ ਜੁੜੇ ਆ, ਤੇ ਅੱਜ ਆਪਾਂ ਇਹਨਾਂ ਕੋਲ ਆਏ ਆ ਕਿਉਂਕਿ ਇਹ ਬਾਹਰੋਂ ਆਏ ਸੀ ਤੇ ਆਪਾਂ ਨੂੰ ਚਲੋ ਵੀ ਥੋੜ੍ਹਾ ਇਹ ਸੀ ਵੀ ਚਲੋ ਆਪਣੇ ਸਬਸਕ੍ਰਾਈਬਰ ਵੀ ਆ ਕਾਫੀ ਟਾਈਮ ਦੇ ਆਪਣੇ ਨਾਲ ਜੁੜੇ ਆ। ਤੇ ਇਹਨਾਂ ਦੇ ਬੇਟਾ ਨਾਲ ਹੈ ਜੀ, ਇਹਨਾਂ ਦੇ ਬੇਟਾ ਜੀ, ਤੇ ਇਹਨਾਂ ਦੀ ਵੀਡੀਓ ਆਪਾਂ ਪਹਿਲੇ ਵੀ ਬਣਾਈ ਸੀ ਤੇ ਅੱਜ ਭਾਈ ਹੁਣੀ ਜਿਹੜੇ ਆਏ ਹੋਏ ਸੀ ਤੇ ਮੈਂ ਚਲੋ ਭਾਈ ਨਾਲ ਚੱਲਦੇ ਆ। ਤੇ ਇਹਨਾਂ ਦੇ ਬੇਟਾ ਜੀ ਨਾਲ ਫੋਨ ਕੀਤਾ ਵੀ ਆਪਣੇ ਪਾਪਾ ਜੀ ਆਏ ਆ ਤੇ ਉਹਨਾਂ ਨੂੰ ਆ ਕੇ ਤੇ ਮਿਲ ਲਓ ਦਸ ਮਿੰਟ, ਕਿਉਂਕਿ ਆਪਣੇ ਸਬਸਕ੍ਰਾਈਬਰ ਆਪਣੇ ਲਾਗੇ ਹੀ ਆ। ਤੇ ਮੈਂ ਚਲੋ ਭਾਈ ਨਾਲ ਨਾਲ ਤੇ ਭਾਈ ਆਪਣੇ ਨਾਲ ਇਹ ਦੱਸੋ ਭਰਾਵਾਂ ਨੂੰ ਕਦੋਂ ਕਦੇ ਜੁੜੇ ਜੀ ਆਪਣੇ ਨਾਲ ਇਸ ਚੈਨਲ?
ਕਾਫੀ ਟਾਈਮ ਹੋ ਗਿਆ।
ਲਓ ਜੀ, ਆਪਣਾ ਪਹਿਲਾ ਜਿਹੜਾ ਚੈਨਲ ਸੀ ਤੇ ਇਕੱਲਾ ਹੀ BORDER VLOG, ਠੀਕ ਹੈ ਜੀ।
ਹਾਂਜੀ,
ਤੇ ਉਹਦੇ ਨਾਲ ਭਾਈ ਹੁਣੀ ਆ ਜਿਹੜੇ ਜੁੜੇ, ਤੇ ਹੁਣ ਜਿਹੜਾ BORDER VLOG ਵਾਲੇ ਭਾਈ ਹੁਣੀ ਦੱਸਦੇ ਪਏ ਵੀ ਆਪਾਂ ਪਹਿਲਾਂ ਦੇ ਜੁੜੇ ਜੇ, ਠੀਕ ਹੈ। ਤੇ ਬਾਕੀ ਇਹਨਾਂ ਦੇ ਚੰਦ ਪਰਿੰਦੇ ਆ ਤੇ ਤੁਹਾਨੂੰ ਜਿਹੜਾ ਇਹ ਸ਼ੌਂਕ ਕਰਾਉਂਦੇ ਆ ਆਪਣੇ ਪਰਿੰਦੇ ਦਾ।
ਮੈਂ ਬਸ
ਲਓ ਜੀ, ਤੁਹਾਨੂੰ ਸ਼ੌਂਕ ਕਰਾਉਣ ਲੱਗੇ। ਲਓ ਜੀ, ਆ ਗੋਲਡਨ ਕਬੂਤਰ ਜੀ। ਲਓ ਜੀ, ਕਾਫੀ ਆਪਣੇ ਭਰਾ ਜਿਹੜੇ ਆਪਾਂ ਨੂੰ ਪਿਆਰ ਕਰਦੇ ਨੇ, ਜਿਵੇਂ ਕਿ ਆਪਣੇ ਇੰਡੀਆ ਤੋਂ ਬਾਹਰ ਜਾ ਕੇ, ਠੀਕ ਹੈ ਜੀ, ਤੇ ਰਹਿ ਰਹੇ ਨੇ, ਪਰ ਫਿਰ ਵੀ ਆਪਣੇ ਨਾਲ ਜੁੜੇ ਹੋਏ ਆ। ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਆਪਣੇ ਗੁਰਪ੍ਰੀਤ ਭਾਜੀ ਹੁਣੀ ਆ ਜੀ, ਉਹ ਦੁਬਈ ਦੇ ਵਿੱਚ ਟਰਾਲਾ ਚਲਾਉਂਦੇ ਨੇ, ਉਹਨਾਂ ਦਾ ਵੀ ਧੰਨਵਾਦ ਆ, ਠੀਕ ਹੈ ਜੀ। ਤੇ ਬਾਕੀ ਮੇਰਾ ਵੀਰ ਜਿਹੜਾ ਵਾ ਇੱਕ ਜ਼ਰੂਰ ਗੱਲ ਆਪਾਂ ਕਰਾਂਗੇ ਵੀ ਇੱਜ਼ਤ ਮਾਣ ਜ਼ਰੂਰ ਦਿਆ ਕਰੋ ਭਰਾਵਾਂ ਸਾਨੂੰ, ਕਿਉਂਕਿ ਕਈ ਭਰਾ ਸਾਡੇ ਨਾ, ਇੱਕ ਮੈਨੂੰ WhatsApp 'ਤੇ ਮੈਸੇਜ ਆਇਆ ਸੀ ਤੇ ਉਹਦਾ ਆਪਾਂ ਜ਼ਿਕਰ ਤਾਂ ਨਹੀਂ ਕਰਨਾ ਚਾਹੁੰਦੇ, ਪਰ ਜਦੋਂ ਆਪਾਂ ਕਿਸੇ ਨੂੰ ਵੀਰ ਜੀ ਕੁਝ ਕਹਿੰਦੇ ਨਾ ਤੇ ਤਰੀਕੇ ਨਾਲ ਚਲੋ ਖਵਾਇਆ ਬੁਲਾਇਆ ਕਰੀਏ। ਤੇ ਲਓ ਜੀ, ਆਹ ਗੋਲਡਨ ਕਬੂਤਰ ਜੀ ਤੁਹਾਨੂੰ ਸ਼ੌਂਕ ਕਰਾਉਂਦੇ ਪਏ ਜਿਹਦਾ, ਠੀਕ ਹੈ ਜੀ। ਲਓ ਜੀ, ਇੱਕ ਆਹ ਕਬੂਤਰ ਲਿਆਏ ਆ।
ਮਾਦੀ ਹੈ।
ਮਾਦੀ?
ਹਾਂਜੀ।
ਲਓ ਜੀ, ਫੀਮੇਲ ਹੈਗੀ ਆ। ਠੀਕ ਹੈ ਜੀ। ਆਹ ਸ਼ੌਂਕ ਸਹੀ ਹੈ। ਠੀਕ ਹੈ। ਲਓ ਜੀ, ਫੁੱਲ ਕਲਰ ਤੁਹਾਨੂੰ ਦਿਖਾ ਦਿੰਦੇ ਆ ਜੀ। ਬਾਕੀ ਦੋਸਤੋ ਮੀਂਹ ਵਗੈਰਾ ਪੈਂਦਾ ਪਿਆ ਦੇਖੋ, ਤੇ ਕਿਉਂਕਿ ਕਾਫੀ ਟਾਈਮ ਹੋ ਗਿਆ, ਕਾਫੀ ਦਿਨ ਹੋ ਗਏ ਆ ਜਿਹੜਾ ਬੱਦਲਵਾਈ ਚੱਲਦੀ ਪਈ ਹੈ, ਠੀਕ ਹੈ ਜੀ। ਉਹਦੇ ਕਾਰਨ ਆ ਜਿਹੜਾ ਮੱਕੀ ਕਦੀ ਮੀਂਹ ਆ ਜਾਂਦਾ ਤੇ ਆਪਣੇ ਇੱਧਰਲੀ ਸਾਈਡ ਪਾਣੀ ਵੀ ਆ ਲਾਗੇ ਜਨਾਲੇ ਵਾਲੀ ਸਾਈਡ ਜੀ, ਠੀਕ ਹੈ ਜੀ। ਤੇ ਆਪਣੇ ਸਾਰੇ ਭਰਾ ਜਿਹੜੇ ਸਪੋਰਟਰ ਆ, ਸਾਰੇ ਭਰਾਵਾਂ ਦਾ ਧੰਨਵਾਦ। ਲਓ ਜੀ, ਆਪਣੇ ਭਰਾ ਕਈ ਹੈਗੇ ਆ ਜਿਹੜੇ ਸੇਵਾ 'ਚ ਜਾਏ ਗਏ ਨੇ, ਜਿਵੇਂ ਆਪਣੇ ਲੱਕੀ ਵੀਰ ਆ, ਠੀਕ ਹੈ ਜੀ।
ਠੀਕ ਹੈ ਜੀ।
ਘਰ ਦੀ ਪੱਠੀ ਹੈ।
ਘਰ ਦੀ ਪੱਠੀ। ਲਓ ਜੀ, ਇਹ ਘਰ ਦੀ ਪੱਠੀ ਭਾਈ ਇਹਨਾਂ ਦੀ।
ਹਾਂਜੀ।
ਸਹੀ ਹੈ ਜੀ। ਲਓ ਜੀ, ਇਹ ਪਰ ਜੇ। ਠੀਕ ਹੈ ਜੀ, ਪੰਜਾਂ ਦਾ ਸ਼ੌਂਕ ਆ। ਲਓ ਜੀ, ਆ ਜੀ ਪੰਜੇ। ਠੀਕ ਹੈ, ਸਹੀ ਹੈ ਜੀ। ਲਓ ਵੀਰ ਜੀ, ਇੱਕ ਆਹ ਕਬੂਤਰ ਆਇਆ ਜੀ।
ਇਹ ਵੀ ਪੱਠੀ ਹੈ ਘਰ ਦੀ, ਘਰ ਦੀ ਪੱਠੀ ਹੈ ਵੀ।
ਇਹ ਵੀ ਪੱਠੀ ਹੈ ਜੀ। ਇਹ ਵੀ ਘਰ ਦੀ ਪੱਠੀ ਹੈ। ਇਹ ਰਿਜ਼ਲਟ ਹੈਗੇ ਭਾਈ ਇਹਨਾਂ ਦੇ।
ਇਹ ਰੋਕੀ ਹੈ ਜੀ।
ਇਹ ਵੀ ਰੁਕੀ ਹੈ ਜੋੜਿਆਂ ਲਈ।
ਹਾਂਜੀ ਹਾਂਜੀ, ਜੋੜਿਆਂ ਲਈ ਰੋਕੀ।
ਠੀਕ ਹੈ, ਲਓ ਜੀ, ਸ਼ੌਂਕ ਕਰ ਲਓ ਜੀ ਮੇਰੇ ਵੀਰ। ਠੀਕ ਹੈ ਜੀ, ਓਕੇ, ਸਹੀ ਹੈ। ਫੁੱਲ ਕਲਰ ਦਾ ਸ਼ੌਂਕ ਕਰਾਓ। ਓਕੇ। ਲਓ ਜੀ, ਆ ਵੀਰ ਜੀ ਨਾਲ ਜਿਹੜੀ ਆ ਉਸਤਾਦ ਜੀ ਨਾਲ ਗਿਫਟ ਆਈ ਆ, ਫੀਮੇਲ। ਠੀਕ ਹੈ, ਪਰ ਦਾ ਸ਼ੌਂਕ ਕਰਾਓ। ਸਹੀ ਹੈ, ਸਹੀ ਸਹੀ। ਆ ਪੰਜੇ। ਲਓ ਜੀ, ਆ ਫੁੱਲ ਕਲਰ ਜੇ ਫੀਮੇਲ ਦਾ, ਕਿਉਂਕਿ ਇਸ ਟਾਈਮ ਤੇ ਜਿਹੜਾ ਬਾਰਿਸ਼ ਹੁੰਦੀ ਪਈ ਹੈ ਤੇ ਵੀਰ ਵੀ ਆਪਾਂ ਨੂੰ ਸ਼ੌਂਕ ਕਰਾਉਂਦੇ ਪਏ, ਆਪਣੇ ਭਾਈ ਨਹੀਂ ਜਿਹੜੇ ਆਏ ਹੋਏ ਆ। ਤੇ ਚਲੋ ਬਹੁਤ ਜ਼ਿਆਦਾ ਇਹਨਾਂ ਦਾ ਵੀ ਧੰਨਵਾਦ ਜੀ, ਆਪਣਾ ਉੱਥੇ ਰਹਿ ਗਏ ਭਾਜੀ ਨਹੀਂ। ਭਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਉੱਥੇ ਰਹਿ ਕੇ ਇੰਨਾ ਪਿਆਰ ਦਿੰਦੇ ਜੇ। ਤੇ ਭਾਈ ਉੱਥੋਂ ਦਾ ਤੇ ਇੱਥੋਂ ਦਾ ਕੋਈ ਫਰਕ ਜੇ ਮੌਸਮ ਦਾ ਕੀ ਕੋਈ ਹੈ?
ਉਧਰ ਗਰਮੀ ਜ਼ਿਆਦਾ।
ਅੱਛਾ, ਗਰਮੀ ਕਾਫੀ ਹੈ ਦੀ।
ਉਧਰ ਮੀਂਹ ਨਹੀਂ ਨਾ, ਇੱਧਰ ਮੀਂਹ ਪੈਂਦਾ ਹੈ।
ਹਾਂਜੀ ਹਾਂਜੀ,
ਉਧਰ ਮੀਂਹ ਕੋਈ ਨਹੀਂ।
ਸਹੀ ਸਹੀ ਸਹੀ। ਲਓ ਜੀ, ਤੁਹਾਨੂੰ ਇੱਕ ਹੋਰ।
ਪੱਠੇ ਦਾ ਪੱਠੀ ਪਤਾ ਨਹੀਂ ਪੱਠਾ।
ਅੱਛਾ ਜੀ, ਇਹ ਬੱਚਾ ਹੀ ਹੈ, ਛੋਟਾ ਹੀ ਹੈ।
ਛੋਟੇ ਆ ਜੀ। ਹਾਂ।
ਤੁਹਾਨੂੰ ਫਿਰ ਵੀ ਸ਼ੌਂਕ ਕਰਾਉਂਦੇ। ਫਿਰ ਵੀ ਕਿਹੜਾ ਹੈ ਮਕੀ?
ਇਹ ਟੈਡੀਆਂ 'ਚ ਜੀ।
ਟੈਡੀਆਂ 'ਚ।
ਮਾਦੀ ਟੈਟਨ ਆ, ਇਹ ਕਬੂਤਰ ਫਿਰੋਜ਼ਪੁਰੀ ਆ, ਉਹਦਾ ਗੜੀ ਬੱਚਾ ਹੈ।
ਅੱਛਾ ਅੱਛਾ, ਸਹੀ ਸਹੀ ਸਹੀ।
ਵੱਡੇ ਦਾ ਕਰਾਉਣਾ।
ਲਓ, ਫਿਰੋਜ਼ਪੁਰੀ ਦੇ ਨਾਲ ਟੈਡੀ ਫੀਮੇਲ।
ਇਹ ਰੋਕ ਲਏ ਆਪਾਂ,
ਇਹ ਰੋਕ ਲਿਆ ਭਾਈ ਨੇ। ਸਹੀ ਹੈ,
ਕਿਉਂਕਿ ਇਹ ਇਹ ਜੋੜੇ ਦੇ ਬੱਚੇ ਆਪਾਂ ਰਾਤ ਰਹਿ ਰਹਿ ਵੀ ਆਉਂਦੇ ਰਹੇ ਆਪਣੇ।
ਸਹੀ ਸਹੀ ਸਹੀ। ਲਓ ਜੀ,
ਇਹ ਪੱਠੀਆਂ ਕੱਢਦੇ।
ਇਹ ਪੱਠੀਆਂ ਕੱਢਦੇ।
ਪੱਠੀਆਂ।
ਇਹ ਪੱਠੀਆਂ ਕੱਢਦੇ ਜੋੜਾ।
ਸਹੀ ਸਹੀ ਸਹੀ। ਤੇ ਗਾਂ ਜੋੜੇ ਮੈਂ ਕੀ ਕੰਮ ਆਉਂਦੀ ਐ, ਆਂਡੇ ਉਂਡੇ ਵਧੀਆ ਦਿੰਦੇ।
ਹਾਂਜੀ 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 ਹਾਂਜੀ।
ਸਹੀ ਹੈ। ਲਓ ਜੀ, ਜਿਹੜਾ ਆਪਾਂ ਤੁਹਾਨੂੰ ਬੱਚਾ ਦਿਖਾਇਆ, ਉਸ ਬੱਚੇ ਦੀ ਮਾਂ ਜੇ ਵਾਲੀ।
ਠੀਕ ਹੈ ਜੀ, ਸਹੀ ਹੈ। ਓਕੇ, ਸਹੀ ਹੈ। ਇਹ ਫੁੱਲ ਕਲਰ ਆ ਜੀ, ਟੈਡੀ ਫੀਮੇਲ ਜੀ। ਲਓ ਵੀਰ ਜੀ, ਆ ਪਿਓ ਜੀ ਉਸ।
ਫਿਰੋਜ਼ਪੁਰੀਆਂ 'ਚ ਆਉਂਦਾ ਕਬੂਤਰ।
ਸਹੀ ਸਹੀ। ਲਓ ਜੀ, ਜਿਹੜੇ ਆਪਣੇ ਕਈ ਭਰਾ ਹੈਗੇ ਆ, ਠੀਕ ਹੈ ਜੀ।
ਇਹ ਪਾਰ ਦਾ ਏ, ਆਹ ਮੋਹਰ ਲੱਗੀ ਹੈ।
ਲਓ ਅਜੇ ਤੱਕ ਮੋਹਰ ਲੱਗੀ ਹੈ।
ਕੱਢਣ ਦਿਆ ਸਾਨੂੰ।
ਸਹੀ ਹੈ, ਠੀਕ ਹੈ। ਆ ਜੀ ਵੀਰ ਜੀ ਪੰਜੇ ਇਹਦੇ, ਫੁੱਲ ਕਲਰ ਦਿਖਾ ਦਿਓ ਕਬੂਤਰ ਦਾ। ਲਓ ਜੀ, ਆਏ ਕਬੂਤਰ।